ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਸਿੱਖ ਰਾਜ ਦੇ ਤਿੰਨ ਮਹਾਰਾਜਿਆਂ ਦੀਆਂ, ਜਿਨ੍ਹਾਂ ਦਾ ਕਤਲ ਡੋਗਰਿਆਂ ਵੱਲੋਂ ਕੀਤਾ ਗਿਆ: ਮਹਾਰਾਜਾ ਖੜਕ ਸਿੰਘ, ਮਹਾਰਾਜਾ ਸ਼ੇਰ ਸਿੰਘ ਔਰ ਕੁੰਵਰ ਨੌਨਿਹਾਲ ਸਿੰਘ। maharaja ranjit singh ਨੇ ਆਪਣਾ ਰਾਜ ਬੜੀ ਮਿਹਨਤ ਦੇ ਨਾਲ ਖੜ੍ਹਾ ਕੀਤਾ, ਬੜੀ ਹਿੰਮਤ ਔਰ ਦਲੇਰੀ ਦੇ ਨਾਲ ਖੜ੍ਹਾ ਕੀਤਾ। ਹਰ ਰਾਜਾ ਆਪਣੇ ਰਾਜ ਦੇ ਲਈ ਸਾਮ, ਦਾਮ, ਦੰਡ, ਭੇਦ ਵਰਗੀਆਂ ਤਿੰਨ ਪ੍ਰਮੁੱਖ ਸ਼ਰਤਾਂ ਦੇ ਉੱਤੇ ਅਮਲ ਕਰਦਾ ਤੇ ਆਪਣਾ ਰਾਜ ਖੜ੍ਹਾ ਕਰਦਾ, ਪਰ maharaja ranjit singh ਨੇ ਸਿਰਫ ਸਾਮ ਔਰ ਦਾਮ ਦਾ ਇਸਤੇਮਾਲ ਕੀਤਾ ਜੀ। ਦੰਡ ਵਾਲਾ ਤੇ ਉਹਦੇ ਕੋਲੇ ਕੰਮ ਹੀ ਹੈ ਨਹੀਂ ਸੀਗਾ, ਭੇਦ ਤੇ ਉਹਨੇ ਵਿਚਾਰੇ ਨੇ ਕਿਸੇ ਦਾ ਕੀ ਪਾਉਣਾ ਤੇ ਜਾਂ ਕੀ ਉਹਨੇ ਕਿਸੇ ਦਾ ਦੱਸਣਾ ਸੀਗਾ। ਪਰ ਦੇਖੋ, ਇੰਨਾ ਕੁਝ ਹੁੰਦਿਆਂ ਹੋਇਆਂ ਵੀ ਜਿਹਦੇ ਰਾਜ ਦੇ ਵਿੱਚ ਕੋਈ ਕੁੱਤੇ ਕੋਲੋਂ ਕੈਂਠਾ ਨਹੀਂ ਸੀਗਾ ਲਗਾਉਂਦਾ, ਕੋਈ ਚੋਰੀ ਨਹੀਂ ਸੀ ਹੁੰਦੀ, ਸਭ ਤੋਂ ਵੱਡੀ ਗੱਲ ਕੋਈ ਜੇਲ੍ਹ ਨਹੀਂ ਸੀ ਹੈਗੀ ਉਹਦੇ ਰਾਜ ਦੇ ਵਿੱਚ। ਇਹੋ ਜਿਹੇ ਖੁਸ਼ਹਾਲ ਰਾਜ ਨੂੰ ਮਿਟਾਉਣ ਦੇ ਲਈ ਡੋਗਰੇ ਭਰਾਵਾਂ ਨੇ ਰੱਜ ਕੇ ਮਿਹਨਤ ਕੀਤੀ। ਜਿਨ੍ਹਾਂ ਕੁੱਤਿਆਂ ਨੂੰ ਉਹਨੇ ਰੂੜੀ ਤੋਂ ਚੁੱਕ ਕੇ ਵਜ਼ੀਰਾਂ ਤੱਕ ਦੀਆਂ ਕੁਰਸੀਆਂ 'ਤੇ ਪਹੁੰਚਾਇਆ, ਉਹਨਾਂ ਨੂੰ ਘਿਓ ਦੇ ਨਾਲ ਲਬੇੜ ਲਬੇੜ ਕੇ ਰੋਟੀਆਂ ਦਿੱਤੀਆਂ। ਉਹਨਾਂ ਕੁੱਤਿਆਂ ਨੇ ਅਖੀਰ ਉਹਦੇ ਪੰਛ ਦੇ ਤਿੰਨ ਮਹਾਰਾਜੇ ਦਾ ਕਤਲ ਕਰਕੇ ਉਹਦਾ ਇਨਾਮ ਉਹਨੂੰ ਵਾਪਸ ਦਿੱਤਾ। ਇਹ ਲੋਕ ਘਿਓ ਨਾਲ ਚੋਪੜੀ ਰੋਟੀ ਨਹੀਂ ਸੀ ਭਾਲਦੇ, ਇਹ ਘਿਓ ਵਾਲਾ ਡੱਬਾ ਹੀ ਭਾਲਦੇ ਸੀ ਕਿ ਸਾਨੂੰ ਡੱਬਾ ਮਿਲ ਜੇ, ਅਸੀਂ ਉਹ ਖਾਣਾ। ਮਹਾਰਾਜੇ ਦੇ ਅਕਾਲ ਚਲਾਣੇ ਤੋਂ ਬਾਅਦ ਸਭ ਤੋਂ ਵੱਡਾ ਬੇਟਾ ਮਹਾਰਾਜਾ ਖੜਕ ਸਿੰਘ ਜਿਹੜਾ ਹੈ ਉਹ ਗੱਦੀ 'ਤੇ ਬੈਠਦਾ ਹੈ। ਉਹ ਤੋਂ ਪਹਿਲਾਂ ਮਹਾਰਾਜੇ ਨੇ ਆਪ 1812 ਦੇ ਵਿੱਚ ਸ਼ਹਿਜ਼ਾਦੇ ਖੜਕ ਸਿੰਘ ਨੂੰ ਟਿੱਕਾ ਸਾਹਿਬ ਬਹਾਦਰ ਦਾ ਖਿਤਾਬ ਦੇ ਕੇ ਆਪਣਾ ਵਾਰਸ ਜਿਹੜਾ ਹੈ ਉਹ ਐਲਾਨ ਦਿੱਤਾ ਸੀਗਾ ਜੀ। ਔਰ ਮਹਾਰਾਜੇ ਤੋਂ ਬਾਅਦ 1 ਸਤੰਬਰ 1839 ਨੂੰ ਮਹਾਰਾਜਾ ਖੜਕ ਸਿੰਘ ਜਿਹੜਾ ਹੈ ਉਹ ਰਾਜਗੱਦੀ 'ਤੇ ਬਹਿੰਦਾ ਹੈ। ਉਹਦੇ ਰਾਜਗੱਦੀ ਦੇ ਉੱਤੇ ਬੈਠਣ ਦੇ ਨਾਲ ਹੀ ਉਹਨਾਂ ਨੂੰ ਮਾਰਨ ਦੀਆਂ ਸਕੀਮਾਂ ਜਿਹੜੀਆਂ ਡੋਗਰਿਆਂ ਨੇ ਚਾਲੂ ਕਰ ਦਿੱਤੀਆਂ ਸੀਗੀਆਂ, ਕਿਉਂਕਿ ਧਿਆਨ ਸਿੰਘ ਡੋਗਰਾ ਪ੍ਰਧਾਨ ਮੰਤਰੀ ਨਹੀਂ, ਧਿਆਨ ਸਿੰਘ ਡੋਗਰਾ ਜਿਹੜਾ ਹੈ ਉਹ ਮਹਾਰਾਜਾ ਸ਼ੇਰੇ ਪੰਜਾਬ ਬਣਨਾ ਚਾਹੁੰਦਾ ਸੀਗਾ। ਇਸ ਕਰਕੇ ਔਰ ਦੂਸਰਾ ਕਾਰਨ ਕੁਛ ਇਹ ਸੀਗਾ ਕਿ ਮਹਾਰਾਜਾ ਖੜਕ ਸਿੰਘ ਜਿਹੜਾ ਹੈ ਇਹਦਾ ਇੱਕ ਮਾਮਾ ਸੀਗਾ ਜੀ ਰਿਸ਼ਤੇਦਾਰ 'ਚ, ਚੇਤ ਸਿੰਘ ਬਰਾੜ। ਇਹ ਚਾਹੁੰਦਾ ਸੀਗਾ ਕਿ ਮੈਂ ਉਹਨੂੰ ਪ੍ਰਧਾਨ ਮੰਤਰੀ ਬਣਾਵਾਂ ਔਰ ਉਹਨੂੰ ਜ਼ਿਆਦਾ ਆਪਣੇ ਨਾਲ ਰੱਖਦਾ ਸੀਗਾ, ਔਰ ਧਿਆਨ ਸਿੰਘ ਡੋਗਰਾ ਜਿਹੜਾ ਹੈ ਇਹ ਗੱਲਾਂ ਬਰਦਾਸ਼ਤ ਨਹੀਂ ਸੀ ਕਰ ਸਕਦਾ। ਇਸ ਕਰਕੇ ਇਹਨਾਂ ਨੇ ਅਫਵਾਹ ਫੈਲਾਈ ਹੈ ਕਿ ਚੇਤ ਸਿੰਘ ਬਰਾੜ ਔਰ ਮਹਾਰਾਜਾ ਖੜਕ ਸਿੰਘ ਜਿਹੜਾ ਹੈ ਅੰਗਰੇਜ਼ਾਂ ਦੇ ਨਾਲ ਸੰਧੀ ਕਰਕੇ ਦੇਸ਼ ਪੰਜਾਬ ਨੂੰ ਅੰਗਰੇਜ਼ਾਂ ਦੇ ਹਵਾਲੇ ਕਰਨਾ ਚਾਹੁੰਦਾ ਹੈ, ਔਰ ਇਸ ਕਰਕੇ 1 ਸਤੰਬਰ ਨੂੰ ਉਹ ਮਹਾਰਾਜਾ ਬਣਦੇ ਨੇ ਔਰ 8 ਅਕਤੂਬਰ ਨੂੰ ਉਹਨਾਂ ਨੂੰ ਗੱਦੀ ਤੋਂ ਲਾਹ ਕੇ ਕੈਦ ਕਰ ਲਿਆ ਜਾਂਦਾ ਹੈ ਜੀ।
ਉਹਨਾਂ ਦੇ ਮਹਿਲ ਦੇ ਵਿੱਚ, ਉਹਨਾਂ ਦੇ ਕਮਰੇ ਦੇ ਵਿੱਚ, ਉਹਨਾਂ ਦੇ ਸਾਹਮਣੇ ਚੇਤ ਸਿੰਘ ਬਰਾੜ ਦਾ ਕਤਲ ਕਰਦੇ ਨੇ। ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ ਡੋਗਰਾ, ਹੀਰਾ ਸਿੰਘ ਡੋਗਰਾ ਔਰ ਸੁਚੇਤ ਸਿੰਘ ਡੋਗਰਾ, ਇਹ ਚਾਰੇ ਬੰਦੇ ਚੇਤ ਸਿੰਘ ਦਾ ਕਤਲ ਕਰਦੇ ਨੇ ਉਹਦੇ ਸਾਹਮਣੇ। ਔਰ ਜਿੰਨੇ ਦੇਰ ਹੀ ਮਹਾਰਾਜਾ ਖੜਕ ਸਿੰਘ ਜਿਹੜਾ ਹੈ ਉਹ ਨਜ਼ਰਬੰਦ ਰਿਹਾ ਹੈ, ਉਹਨੂੰ ਪਾਰਾ ਜਿਹੜਾ ਜੀ, ਪਾਰਾ ਹੁੰਦਾ, ਪਾਰਾ ਖਾਣੇ ਦੇ ਵਿੱਚ ਮਿਲਾ ਕੇ ਦਿੱਤਾ ਜਾਂਦਾ ਰਿਹਾ, ਕੁਛ ਸਲੋ ਪੋਇਜ਼ਨ ਦਿੱਤਾ ਜਾਂਦਾ ਰਿਹਾ, ਜਿਹਦੇ ਕਰਕੇ 4-5 ਨਵੰਬਰ ਦੀ ਰਾਤ ਨੂੰ ਮਹਾਰਾਜਾ ਖੜਕ ਸਿੰਘ ਦਾ ਦੇਹਾਂਤ ਹੋ ਜਾਂਦਾ, ਕਤਲ ਹੋ ਜਾਂਦਾ, ਕਤਲ ਹੀ ਕਹਿ ਲਓ। ਜਦੋਂ 8 ਅਕਤੂਬਰ ਨੂੰ ਇਹਨਾਂ ਨੂੰ ਨਜ਼ਰਬੰਦ ਕੀਤਾ ਜਾਂਦਾ ਤੇ ਇਹਨਾਂ ਦੀ ਜਗ੍ਹਾ ਤੇ ਕੁੰਵਰ ਨੌ ਨਿਹਾਲ ਸਿੰਘ, 19 ਸਾਲਾਂ ਦਾ ਮੁੱਛ ਫੁੱਟ ਗੱਭਰੂ ਜਿਹੜਾ ਹੈ, ਉਹਨੂੰ ਰਾਜਗੱਦੀ ਤੇ ਬਿਠਾਇਆ ਜਾਂਦਾ ਹੈ, ਜਿਹੜਾ ਕਿ ਖੜਕ ਸਿੰਘ ਦਾ ਬੇਟਾ ਸੀਗਾ ਜੀ। ਕੁੰਵਰ ਨੌ ਨਿਹਾਲ ਸਿੰਘ maharaja ranjit singh ਤੋਂ ਬਾਅਦ ਸਿੱਖ ਰਾਜ ਦਾ ਸਭ ਤੋਂ, ਕਹਿ ਲਓ ਕਿ ਸੂਝਵਾਨ ਇਨਸਾਨ ਸੀਗਾ। ਉਹਦੇ ਵਿੱਚ ਇੰਨੀ ਕਾਬਲੀਅਤ ਸੀਗੀ ਕਿ ਉਹ maharaja ranjit singh ਵਾਂਗੂ ਰਾਜ ਕਰ ਸਕਦਾ। ਇਸੇ ਕਰਕੇ maharaja ranjit singh ਉਹਨੂੰ ਬੜਾ ਪਿਆਰ ਕਰਦੇ ਸੀਗੇ। ਔਰ ਉਸਦੇ ਵਿਆਹ ਵੀ ਉਹਨਾਂ ਨੇ ਸ਼ਾਮ ਸਿੰਘ ਅਟਾਰੀ ਦੀ ਬੇਟੀ ਨਾਲ ਕੀਤਾ, ਜਿਹੜਾ ਕਿ ਹਿੰਦੁਸਤਾਨ ਦੇ ਇਤਿਹਾਸ ਵਿੱਚ ਅੱਜ ਤੱਕ ਦਾ ਸਭ ਤੋਂ ਮਹਿੰਗਾ ਵਿਆਹ ਹੈ। ਜਦੋਂ ਕੁੰਵਰ ਨੌ ਨਿਹਾਲ ਸਿੰਘ ਨੇ ਡੋਗਰਿਆਂ ਦੀਆਂ ਕਰਤੂਤਾਂ ਦੇਖੀਆਂ ਕਿ ਇਹ ਤਾਂ ਰਾਜ ਹੜੱਪਣ ਨੂੰ ਫਿਰਦੇ ਆ, ਉਹਨੇ ਫਿਰ ਜਿਹੜੀ ਕੌਂਸਲ ਹੁੰਦੀ ਹੈ ਜਾਂ ਕਹਿ ਲਓ ਵਜ਼ਾਰਤ ਹੁੰਦੀ ਹੈ, ਵਜ਼ਾਰਤ ਦੇ ਵਿੱਚ ਫਕੀਰ ਅਜੀਜ਼ੁਦੀਨ, ਅਜੀਤ ਸਿੰਘ ਸੰਧੂਵਾਲੀਆ, ਦੋ ਪੰਡਿਤ ਭਰਾ ਖੁਸ਼ਹਾਲ ਸਿੰਘ, ਬ੍ਰਾਹਮਣ ਭਰਾ ਬ੍ਰਾਹਮਣ ਖੁਸ਼ਹਾਲ ਸਿੰਘ ਔਰ ਭਈਆ ਰਾਮ ਜੀ ਔਰ ਲਹਿਣਾ ਸਿੰਘ ਮਜੀਠੀਆ, ਇਹਨਾਂ ਨੂੰ ਵੀ ਉਸ ਕੌਂਸਲ ਦੇ ਵਿੱਚ, ਉਸ ਵਜ਼ਾਰਤ ਦੇ ਵਿੱਚ ਸ਼ਾਮਲ ਕਰ ਲਿਆ। ਜਦੋਂ ਇਹ ਕੰਮ ਹੋ ਗਿਆ, ਡੋਗਰਿਆਂ ਨੂੰ ਪੱਕਾ ਯਕੀਨ ਹੋ ਗਿਆ ਕਿ ਕੁੰਵਰ ਨੌ ਨਿਹਾਲ ਸਿੰਘ ਵੀ ਜਿਹੜਾ ਹੈ ਇਹਨੂੰ ਵੀ ਮਾਰਨਾ ਪੈਣਾ ਹੈ, ਕਿਉਂਕਿ ਹੁਣ ਸਾਡਾ ਤੇ ਕੰਮ ਖਤਮ ਕਰਤਾ ਇਹਨੇ, ਅਸੀਂ ਰਾਜੇ ਤਾਂ ਬਣ ਨਹੀਂ ਸਕਦੇ, ਕਿਉਂਕਿ ਕੌਂਸਲ ਪੂਰੀ ਚਾਹੇਗੀ ਤੇ ਫੇਰ ਹੀ ਰਾਜਾ ਚੇਂਜ ਕਰਕੇ ਤੇ ਕੋਈ ਹੋਰ ਬੰਦਾ ਰਾਜਾ ਬਣ ਸਕਦਾ। ਹੁਣ ਕਾਉਂਸਲਰ ਆਪਣੇ ਬੰਦੇ ਬਹਿ ਗਏ ਵਿੱਚ ਤੇ ਇਹ ਕੰਮ ਕਿੱਥੋਂ ਹੋ ਸਕਦਾ ਸੀ? ਇਸ ਕਰਕੇ ਕੁੰਵਰ ਨੌ ਨਿਹਾਲ ਨੂੰ ਵੀ ਮਾਰਨ ਦੀਆਂ ਸਾਜ਼ਿਸ਼ਾਂ ਸ਼ੁਰੂ ਹੋ ਗਈਆਂ। ਔਰ ਜਿੱਧਰ 4-5 ਨਵੰਬਰ ਦੀ ਰਾਤ ਨੂੰ ਮਹਾਰਾਜਾ ਖੜਕ ਸਿੰਘ ਆਪਣੇ ਪ੍ਰਾਣ ਤਿਆਗਦੇ ਨੇ ਤੇ ਜਦੋਂ ਸਵੇਰੇ ਸੰਸਕਾਰ ਕਰਕੇ ਉਹਨਾਂ ਦਾ ਵਾਪਸ ਆ ਰਹੇ ਸੀਗੇ ਤੇ ਲਾਹੌਰ ਦੇ ਰੋਸ਼ਨਾਈ ਗੇਟ ਦੇ ਕੋਲ ਇੱਕ ਇਹਨਾਂ ਦੇ ਉੱਤੇ ਛੱਜਾ ਸੁੱਟਿਆ ਗਿਆ ਜੀ। ਛੱਜਾ ਜਦੋਂ ਸੁੱਟਿਆ ਹੈ, ਉਸ ਟਾਈਮ ਦੇ ਉੱਤੇ ਕੁੰਵਰ ਨੌ ਨਿਹਾਲ ਦੇ ਹੱਥਾਂ ਦੇ ਵਿੱਚ ਧਿਆਨ ਸਿੰਘ ਡੋਗਰੇ ਦਾ ਇੱਕ ਬੇਟਾ ਸੀਗਾ ਜੀ, ਮੀਆਂ ਊਧਮ ਸਿੰਘ, ਉਹਦਾ ਹੱਥ ਸੀਗਾ ਨਾਲ, ਹੱਥ ਫੜ ਕੇ ਚੱਲ ਰਹੇ ਸੀਗੇ। ਛੱਜਾ ਡਿੱਗਣ ਦੇ ਨਾਲ ਮੀਆਂ ਊਧਮ ਸਿੰਘ ਜਿਹੜਾ ਹੈ ਉਹ ਥਾਂ ਹੀ ਢੇਰੀ ਹੋ ਗਿਆ, ਮਤਲਬ ਉਹ ਤਾਂ ਖਤਮ ਹੋ ਗਿਆ।
ਬਣਾਈ ਹੋਈ ਵਿਉਂਤ ਦੇ ਅਨੁਸਾਰ ਕੁੰਵਰ ਨੌਨਿਹਾਲ ਨੂੰ ਸੱਟਾਂ ਤਾਂ ਨਹੀਂ ਸੀ ਲੱਗੀਆਂ, ਸਿਰਫ ਮਾਮੂਲੀ ਝਰੀਟਾਂ ਸੀ, ਪਰ ਫਿਰ ਵੀ ਚੁੱਕ ਕੇ ਧੱਕੇ ਨਾਲ ਪਾਲਕੀ ਦੇ ਵਿੱਚ ਪਾ ਲਿਆ ਔਰ ਚੁੱਕ ਕੇ ਅੰਦਰ ਲੈ ਗਏ, ਮਹਿਲ ਦੇ ਅੰਦਰ ਲੈ ਗਏ, ਦਰਵਾਜ਼ੇ ਕਰ ਲਏ ਬੰਦ। ਬਾਹਰੋਂ ਲਹਿਣਾ ਸਿੰਘ ਮਜੀਠੀਆ, ਅਜੀਤ ਸਿੰਘ ਸੰਧੇਵਾਲੀਆ ਜਾਂ ਮਾਂ ਚੰਦ ਕੌਰ ਜਿਹੜੀ ਹੈ, ਉਹ ਤਰਲੇ ਮਾਰਦੀ ਰਹੀ, ਬੂਹੇ ਖੜਕਾਉਂਦੀ ਰਹੀ, ਕਿਸੇ ਸਾਲੇ ਨੇ ਬੂਹਾ ਨਾ ਖੋਲ੍ਹਿਆ। ਔਰ ਅਗਲੇ ਦਿਨ ਜਦੋਂ ਬੂਹਾ ਖੋਲ੍ਹਿਆ ਏ, ਸ਼ਹਿਜ਼ਾਦੇ ਦੇ, ਕੁੰਵਰ ਦੇ ਸਿਰ ਦੇ ਵਿੱਚ ਪੱਥਰ ਮਾਰ ਮਾਰ ਕੇ ਤੇ ਇਹਨਾਂ ਨੇ ਉਹਦਾ ਵੀ ਕਤਲ ਕਰ ਦਿੱਤਾ ਹੋਇਆ ਸੀ। ਉਸ ਤੋਂ ਬਾਅਦ ਆਉਂਦਾ ਜੀ ਮਹਾਰਾਜਾ ਸ਼ੇਰ ਸਿੰਘ। ਮਹਾਰਾਜਾ ਸ਼ੇਰ ਸਿੰਘ ਦਾ ਜਨਮ 5 ਦਸੰਬਰ 1807 ਨੂੰ ਬਟਾਲੇ ਦੇ ਵਿੱਚ ਹੋਇਆ ਸੀਗਾ ਜੀ। ਮਹਾਰਾਜਾ ਸ਼ੇਰ ਸਿੰਘ maharaja ranjit singh ਦਾ ਦੂਸਰਾ ਬੇਟਾ ਸੀਗਾ ਔਰ ਬਚਪਨ ਇਹਨਾਂ ਦਾ ਬਟਾਲੇ ਦੇ ਵਿੱਚ ਹੀ ਬੀਤਿਆ। ਇਸ ਟਾਈਮ ਜੇ ਆਪਾਂ ਬਟਾਲੇ ਦੇ ਵਿੱਚ ਦੇਖੀਏ ਤੇ ਬੇਰਿੰਗ ਕਾਲਜ ਹੋ ਗਿਆ, ਉਹਦੇ ਸਾਹਮਣੇ ਜਿਹੜੀ ਉਹ ਹਜ਼ਾਰਾ ਪਾਰਕ ਹੈ, ਉਹ ਹੋ ਗਈ। ਉਰਲੇ ਪਾਸੇ ਜਿਹੜੀ ਬਾਰਾਂਦਰੀ ਹੈ, ਜਿਹਦੇ ਆਸੇ ਪਾਸੇ ਤਲਾਬ ਬਣਿਆ ਹੋਇਆ ਹੈ, ਉਹ ਹੋ ਗਿਆ। ਇੱਧਰਲੇ ਪਾਸੇ ਜਿਹੜੀ ਬਟਾਲੇ ਦੀ ਨਰਸਰੀ ਹੈ, ਉਹਦੇ ਨਾਲ ਨਾਲ ਜਿੰਨਾ ਵੀ ਏਰੀਆ ਹੈ, ਇੱਥੋਂ ਤੱਕ ਕਿ ਆਰ ਆਰ ਬਾਵਾ ਕਾਲਜ ਤੱਕ ਦਾ ਏਰੀਆ ਜਿਹੜਾ ਹੈ, ਇਹ ਮਹਾਰਾਜਾ ਸ਼ੇਰ ਸਿੰਘ ਦਾ ਮਹਿਲ ਸੀਗਾ ਜੀ ਵੱਡਾ। ਜਦੋਂ ਕੁੰਵਰ ਨੌਨਿਹਾਲ ਨੂੰ ਵੀ ਖਤਮ ਕਰ ਦਿੱਤਾ ਇਹਨਾਂ ਨੇ, ਤੇ ਧਿਆਨ ਸਿੰਘ ਡੋਗਰਾ ਤੇ ਅਜੀਤ ਸਿੰਘ ਸੰਧੇਵਾਲੀਆ, ਇਹ ਸਾਰੇ ਜਣੇ ਆ ਰਾਣੀ ਚੰਦ ਕੌਰ ਦੇ ਸਾਈਡ ਲੈਣ ਲੱਗ ਪਏ, ਕਿਉਂਕਿ ਚੰਦ ਕੌਰ ਨੇ ਸ਼ੇਰ ਸਿੰਘ ਨੂੰ ਗੱਦੀ ਤੋਂ ਦੂਰ ਰੱਖਣ ਲਈ ਇੱਕ ਦਾਅ ਖੇਡਿਆ ਸੀਗਾ ਕਿ ਜਿਹੜੀ ਕੁੰਵਰ ਨੌਨਿਹਾਲ ਦੀ ਘਰਵਾਲੀ ਹੈ, ਉਹ ਪ੍ਰੈਗਨੈਂਟ ਹੈ, ਉਹਦੇ ਬੱਚਾ ਹੋਣ ਵਾਲਾ, ਪਰ ਇਹੋ ਜਿਹੀ ਗੱਲ ਕੋਈ ਨਹੀਂ ਸੀਗੀ। ਤੇ ਇਹਨੇ ਕਿਹਾ ਸੀਗਾ ਕਿ ਜਦੋਂ ਤੱਕ ਉਹ ਬੱਚਾ ਜਿਹੜਾ ਹੈ ਉਹ ਪੈਦਾ ਨਹੀਂ ਹੁੰਦਾ ਜਾਂ ਬਾਲਗ ਨਹੀਂ ਹੋ ਜਾਂਦਾ, ਤਦ ਤੱਕ ਜਿਹੜੀ ਹੈ ਮੈਂ ਰਾਜ ਕਰਾਂਗੀ। ਮਤਲਬ ਕੀ ਹੈ ਕਿ ਰਾਜ ਦੀ ਭਾਵਨਾ ਮਹਾਰਾਣੀ ਚੰਦ ਕੌਰ ਦੇ ਦਿਲ 'ਚ ਵੀ ਆ ਗਈ ਤੇ ਉਹ ਮਹਾਰਾਣੀ ਬਣ ਗਈ। ਉਹਦੇ ਮਹਾਰਾਣੀ ਬਣਨ ਤੋਂ ਬਾਅਦ ਡੋਗਰਿਆਂ ਨੇ ਲਾਹੌਰ ਸ਼ਹਿਰ ਦੇ ਵਿੱਚ ਪੂਰਾ ਗਦਰ ਮਚਾਇਆ। ਲਾਹੌਰ ਦਰਬਾਰ ਦਾ ਖਜ਼ਾਨਾ ਵੀ ਇਹਨਾਂ ਨੇ ਲੁੱਟ ਕੇ ਤੇ ਆਪਣੇ ਜੰਮੂ ਨੂੰ ਲੈ ਗਏ ਕਿ ਠੀਕ ਹੈ ਜੀ, ਢਿੱਡ ਭਰ ਲਓ ਭੈਣ ਚੋਦ ਡੋਗਰਿਆਂ ਦਾ, ਜਿੰਨਾ ਕੁ ਖਾ ਸਕਦੇ ਖਾ ਲੈਣ। ਮਤਲਬ ਇਹ ਕਿ ਇਹਨਾਂ ਨੇ ਉਹ ਹਰ ਕੰਮ ਕੀਤਾ ਜਿਹੜਾ ਸਿੱਖ ਰਾਜ ਨੂੰ ਤਬਾਹੀ ਦੇ ਵੱਲ ਲੈ ਕੇ ਜਾਂਦਾ ਸੀਗਾ। ਔਰ ਅਖੀਰ ਲਾਹੌਰ ਦੇ ਪਤਵੰਤੇ ਸੱਜਣਾਂ ਨੇ, ਕੋਈ ਖਾਲਸਾ ਫੌਜ ਦੇ ਮੁਖੀਆਂ ਨੇ, ਪੰਚਾਂ ਸਰਪੰਚਾਂ ਨੇ ਇੱਕ ਲੈਟਰ ਜਿਹੜਾ ਹੈ ਉਹ ਸ਼ੇਰ ਸਿੰਘ ਦੇ ਵੱਲ ਨੂੰ ਲਿਖਿਆ ਕਿ ਸ਼ੇਰ ਸਿੰਘ, ਤੂੰ ਆ ਕੇ ਸੁੱਧ ਬੁੱਧ ਲੈ ਯਾਰ, ਲਾਹੌਰ ਨੂੰ ਤੇ ਖਾ ਚੱਲੇ ਸਾਲੇ। ਜਦੋਂ ਇਹ ਲੈਟਰ ਸ਼ੇਰ ਸਿੰਘ ਨੂੰ ਮਿਲਦਾ ਹੈ, ਮਹਾਰਾਜਾ ਸ਼ੇਰ ਸਿੰਘ ਤਕਰੀਬਨ 300 ਸਿਪਾਹੀ ਔਰ 400 ਨਿਹੰਗਾਂ ਨੂੰ ਨਾਲ ਲੈ ਕੇ ਕਾਹਲੀ ਦੇ ਨਾਲ ਲਾਹੌਰ ਵੱਲ ਨੂੰ ਨਿਕਲਦਾ ਹੈ। ਹਾਲਾਂਕਿ ਉਹਦੇ ਕੋਲ ਇਹਨਾਂ ਤੋਂ ਇਲਾਵਾ 26,000 ਪੈਦਲ ਫੌਜ ਸੀਗੀ, ਕੋਈ ਤਕਰੀਬਨ 8000 ਘੋੜਸਵਾਰ ਸੀਗੇ, ਕੋਈ 45 ਕੁ ਵੱਡੀਆਂ ਤੋਪਾਂ ਵੀ ਸੀਗੀਆਂ ਜੋ ਕਿ ਪਿੱਛੇ ਆ ਰਹੀਆਂ ਸੀ। ਔਰ 14 ਜਨਵਰੀ 1841 ਨੂੰ ਇਹ ਲਾਹੌਰ ਸ਼ਹਿਰ ਦੇ ਬਾਹਰ ਪਹੁੰਚ ਜਾਂਦੇ ਨੇ।
ਜਦੋਂ ਇਹ ਉੱਥੇ ਪਹੁੰਚਦੇ ਨੇ ਤੇ ਲਾਹੌਰ ਸ਼ਹਿਰ ਦੀ ਜੇਹੜੀ ਗਾਰਡ ਲੱਗੀ ਹੈ ਬਾਹਰ-ਬਾਹਰ, ਉਹ ਆਤਮ ਸਮਰਪਣ ਕਰਦੀ ਹੈ ਮਹਾਰਾਜਾ ਸ਼ੇਰ ਸਿੰਘ ਦੇ ਸਾਹਮਣੇ। ਸ਼ੇਰ ਸਿੰਘ ਮਹਾਰਾਜਾ ਜਦੋਂ ਐਂਟਰ ਕਰਦੇ ਨੇ, ਕਿਲ੍ਹੇ ਵੱਲ ਨੂੰ ਜਾਂਦੇ ਨੇ ਤੇ ਕਿਲ੍ਹੇ ਦੇ ਵਿੱਚੋਂ ਇਹਨਾਂ ਦੇ ਉੱਤੇ ਤੋਪਾਂ ਦਾ ਫਾਇਰ ਹੁੰਦਾ ਜੀ, ਔਰ ਉਹ ਫਾਇਰ ਕਰਵਾ ਰਿਹਾ ਹੁੰਦਾ ਹੈ ਡੋਗਰਾ ਗੁਲਾਬ ਸਿੰਘ। ਫਾਇਰ ਦਾ ਜਵਾਬ ਸ਼ੇਰ ਸਿੰਘ ਨੇ ਫਾਇਰ ਦੇ ਨਾਲ ਦਿੱਤਾ। ਬਾਹਰੋਂ ਤੋਪਾਂ ਨੇ ਫਾਇਰ ਕੀਤੇ, ਕਿਲ੍ਹੇ ਦੀ ਕੰਧ ਪਾੜੀ ਗਈ ਔਰ 400 ਨਿਹੰਗਾਂ ਦਾ ਜਥਾ ਜਿਹੜਾ ਹੈ ਅੰਦਰ ਵੜਿਆ। ਜਦੋਂ ਅੰਦਰ ਵੜ ਗਿਆ, ਰਾਣੀ ਚੰਦ ਕੌਰ ਜਿਹੜੀ ਹੈ ਉਹ ਹੱਥ ਜੋੜ ਕੇ ਤੇ ਫਿਰ ਆ ਗਈ ਸੁਲ੍ਹਾਨਾਮੇ ਲਈ। ਹੋਈ ਸੰਧੀ ਦੇ ਅਨੁਸਾਰ ਮਹਾਰਾਜਾ ਸ਼ੇਰ ਸਿੰਘ ਜਿਹੜਾ ਹੈ ਉਹਨੂੰ ਮਹਾਰਾਜਾ ਘੋਸ਼ਿਤ ਕੀਤਾ ਗਿਆ ਔਰ ਮਹਾਰਾਜਾ ਸ਼ੇਰ ਸਿੰਘ ਨੇ 9 ਲੱਖ ਦੀ ਸਾਲਾਨਾ ਜਗੀਰ ਜਿਹੜੀ ਹੈ ਮਹਾਰਾਣੀ ਚੰਦ ਕੌਰ ਨੂੰ ਦਿੱਤੀ ਗਈ। ਜਦੋਂ ਡੋਗਰਿਆਂ ਦੇਖਿਆ ਕਿ ਸ਼ੇਰ ਸਿੰਘ ਜਿਹੜਾ ਹੈ ਇਹ ਰਾਜਾ ਬਣ ਗਿਆ, ਡੋਗਰੇ ਵੀ ਔਖੇ, ਅਜੀਤ ਸਿੰਘ ਸੰਧੇਵਾਲੀਆ ਵੀ ਔਖਾ, ਲਹਿਣਾ ਸਿੰਘ ਸੰਧੇਵਾਲੀਆ ਵੀ ਔਖਾ ਸ਼ੇਰ ਸਿੰਘ ਦੇ ਉੱਤੇ। ਔਰ ਵਿੱਚੋਂ ਵਿੱਚ ਹੀ ਜਿਹੜੇ ਅਜੀਤ ਸਿੰਘ ਸੰਧੇਵਾਲੀਆ ਔਰ ਲਹਿਣਾ ਸਿੰਘ ਸੰਧੇਵਾਲੀਆ ਜਿਹੜਾ ਹੈ, ਇਹ ਧਿਆਨ ਸਿੰਘ ਡੋਗਰੇ ਤੇ ਵੀ ਲੱਗਣ ਲੱਗ ਪਏ ਸੀਗੇ। ਅਖੀਰ 1843 ਨੂੰ ਸ਼ੇਰ ਸਿੰਘ ਸੰਧੇਵਾਲੀਆ ਰੈਜੀਮੈਂਟ ਦੇ ਭਰਤੀ ਹੋ ਰਹੀ ਸੀਗੀ ਔਰ ਬਹਿਲੋਲ ਪਿੰਡ ਦੇ ਵਿੱਚ ਖੇਡ ਮੇਲਾ ਕਰਵਾਇਆ ਜਾ ਰਿਹਾ ਸੀਗਾ ਔਰ ਮਹਾਰਾਜਾ ਸ਼ੇਰ ਸਿੰਘ ਜਿਹੜਾ ਹੈ ਉੱਥੇ ਬੈਠਾ ਹੋਇਆ ਸੀਗਾ ਮੇਲੇ ਦੇ ਵਿੱਚ। ਅਜੀਤ ਸਿੰਘ ਸੰਧੇਵਾਲੀਆ 400 ਜਵਾਨਾਂ ਦਾ ਜਿਹੜਾ ਮਾਰਚ ਪਾਸਟ ਹੋ ਰਿਹਾ ਸੀਗਾ, ਉਹਦੇ ਅੱਗੇ ਅਗਵਾਈ ਕਰਦਾ ਹੋਇਆ ਜਦੋਂ ਮਹਾਰਾਜਾ ਸ਼ੇਰ ਸਿੰਘ ਦੇ ਕੋਲ ਆਇਆ ਹੈ ਤੇ ਬਣਾਈ ਹੋਈ ਵਿਉਂਤ ਦੇ ਅਨੁਸਾਰ ਇਹਨੇ ਮਹਾਰਾਜਾ ਸ਼ੇਰ ਸਿੰਘ ਨੂੰ ਇੱਕ ਦੁਨਾਲੀ, ਮੌਲੇਦਾਰ ਦੁਨਾਲੀ ਜਿਹੜੀ ਹੈ ਉਹ ਭੇਟ ਕੀਤੀ ਹੈ। ਕਹਿੰਦੇ ਨੇ ਕਿ ਮਹਾਰਾਜਾ ਸ਼ੇਰ ਸਿੰਘ ਜਿਹੜਾ ਹੈ ਹਥਿਆਰਾਂ ਦਾ ਔਰ ਘੋੜਸਵਾਰੀ ਦਾ ਬੜਾ ਸ਼ੌਕੀਨ ਸੀਗਾ। ਜਦੋਂ ਇਹ ਅੱਗੇ ਹੋ ਕੇ ਬੈਰਲ ਤੋਂ ਉਹ ਰਫਲ ਨੂੰ ਫੜਨ ਲੱਗਾ ਤੇ ਸੰਧੇਵਾਲੀਏ ਨੇ ਉਹਦਾ ਟ੍ਰਿਗਰ ਪ੍ਰੈਸ ਕਰ ਦਿੱਤਾ। ਰੌਂਡ ਵੱਜਾ ਜੀ ਮਹਾਰਾਜਾ ਸ਼ੇਰ ਸਿੰਘ ਦੀ ਛਾਤੀ ਦੇ ਵਿੱਚ ਔਰ ਸ਼ੇਰ ਸਿੰਘ ਡਿੱਗ ਪਏ ਨੇ। ਡਿੱਗਦਿਆਂ ਹੋਇਆਂ ਉਹਨਾਂ ਦੇ ਮੂੰਹ ਦੇ ਵਿੱਚੋਂ ਲਾਸਟ ਬੋਲ ਸੀਗੇ ਜੀ, "ये क्या दगा है, ये तो दगा है।" ਕਹਿੰਦੇ, "ये क्या दगा नहीं, ये तो दगा है।" ਇੰਨੀ ਗੱਲ ਕਹਿ ਕੇ ਉਹ ਡਿੱਗ ਪੈਂਦੇ ਨੇ, ਪਰ ਸਰੀਰ ਦੇ ਸਾਹ ਅਜੇ ਵੀ ਚੱਲਦੇ ਨੇ। ਅਜੀਤ ਸਿੰਘ ਸੰਧੇਵਾਲੀਆ ਆਪਣੀ ਕਿਰਪਾਨ ਕੱਢਦਾ ਹੈ ਔਰ ਉਹਨਾਂ ਦਾ ਸਿਰ ਜਿਹੜਾ ਹੈ ਉਹ ਲਾਹ ਕੇ ਨੇਜੇ ਤੇ ਟੰਗ ਕੇ ਤੇ ਮਹਿਲ ਵੱਲ ਨੂੰ ਤੁਰ ਪੈਂਦਾ। ਇਹ ਸਾਰੀ ਵਿਉਂਤ ਜਿਹੜੀ ਹੈ ਰਾਜਾ ਧਿਆਨ ਸਿੰਘ ਨੇ ਬਣਾਈ ਹੋਈ ਸੀਗੀ, ਕਿਉਂਕਿ ਉਸ ਦਿਨ ਰਾਜਾ ਧਿਆਨ ਸਿੰਘ ਨੇ ਬਿਮਾਰੀ ਦਾ ਬਹਾਨਾ ਕਰਕੇ ਬਹਿਲੋਲ ਪਿੰਡ ਦੇ ਵਿੱਚ ਨਹੀਂ ਗਿਆ, ਕਿ ਮਹਿਲ ਦੇ ਵਿੱਚ ਹੀ ਰਿਹਾ ਸੀਗਾ। ਇਹ ਸੀ ਜੀ ਸਿੱਖ ਰਾਜ ਦੇ ਤਿੰਨ ਮਹਾਰਾਜੇ ਦਾ ਕਤਲ ਡੋਗਰਿਆਂ ਵੱਲੋਂ ਕੀਤੀਆਂ ਹੋਈਆਂ ਚਲਾਕੀਆਂ ਦੇ ਨਾਲ, ਚਾਲਾਂ ਦੇ ਨਾਲ।
ਕੱਲ੍ਹ ਦੀ ਵੀਡੀਓ ਤੋਂ ਬਾਅਦ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਧਿਆਨ ਸਿੰਘ ਡੋਗਰੇ ਦਾ ਅੰਤ ਕਿਵੇਂ ਹੋਇਆ? ਵੀਰ ਜੀ, ਧਿਆਨ ਸਿੰਘ ਡੋਗਰੇ ਦਾ ਅੰਤ ਅਜੀਤ ਸਿੰਘ ਸੰਧਵਾਲੀਏ ਦੇ ਹੱਥੋਂ ਹੀ ਹੋਇਆ। ਚਾਹੇ ਇਹ ਇੱਕ ਗਰੁੱਪ ਦੇ ਹੀ ਬੰਦੇ ਸੀਗੇ, ਇਹਨਾਂ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਮਾਰਿਆ, ਪਰ ਵਿੱਚੋਂ ਵਿੱਚ ਹੀ ਮਹਾਰਾਣੀ ਚੰਦ ਕੌਰ ਜਿਹੜੀ ਹੈ, ਜਦੋਂ ਉਹ ਮਹਾਰਾਣੀ ਨਹੀਂ ਰਹੀ, ਉਹਨੂੰ ਸਾਲਾਨਾ ਜਗੀਰ ਮਿਲ ਗਈ ਹੈ ਔਰ ਧਿਆਨ ਸਿੰਘ ਡੋਗਰੇ ਨੇ ਉਹਦੀਆਂ ਦਾਸੀਆਂ ਦੇ ਕੋਲੋਂ ਹੀ ਮਹਾਰਾਣੀ ਚੰਦ ਕੌਰ ਦਾ ਵੀ ਕਤਲ ਕਰਵਾ ਦਿੱਤਾ ਸੀਗਾ। ਉਹਦੇ ਵੀ ਸਿਰ ਦੇ ਵਿੱਚ ਲੱਕੜ ਦੇ ਘੋਟਣੇ ਮਾਰ ਮਾਰ ਕੇ ਰਾਤ ਉਹਨੂੰ ਮਾਰਿਆ ਗਿਆ। ਪਰ ਅਜੀਤ ਸਿੰਘ ਸੰਧੇਵਾਲੀਆ ਜਿਹੜਾ ਹੈ, ਮਹਾਰਾਣੀ ਚੰਦ ਕੌਰ ਦਾ ਬੜਾ ਖਾਸ ਆਦਮੀ ਸੀਗਾ। ਜਦੋਂ ਅਜੀਤ ਸਿੰਘ ਸੰਧੇਵਾਲੀਆ ਬਹਿਲੋਲ ਪਿੰਡ ਦੇ ਵਿੱਚੋਂ ਮਹਾਰਾਜਾ ਸ਼ੇਰ ਸਿੰਘ ਦਾ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਆਪਣੇ ਭਰਾ ਲਹਿਣਾ ਸਿੰਘ ਸੰਧੇਵਾਲੀਆ ਦੇ ਨਾਲ ਵਾਪਸ ਮਹਿਲ ਨੂੰ ਜਾ ਰਿਹਾ ਹੈ ਤੇ ਰਸਤੇ ਦੇ ਵਿੱਚ ਇਹਨਾਂ ਨੂੰ ਧਿਆਨ ਸਿੰਘ ਡੋਗਰਾ ਮਿਲਦਾ ਹੈ। ਇਹ ਦੋਵੇਂ ਭਰਾ ਗੱਲੀਂ ਬਾਤੀਂ ਉਹਨਾਂ ਨਾਲ ਆਪਣੀ ਗੱਲਾਂ 'ਚ ਲਾ ਕੇ ਤੇ ਲੈ ਜਾਂਦੇ ਨੇ ਮਹਿਲ ਦੇ ਵਿੱਚ, ਔਰ ਮਹਿਲ ਦੇ ਵਿੱਚ ਲਿਜਾਂਦੇ ਹੀ ਉਹਨੂੰ ਮਾਰਦੇ ਨੇ ਗੋਲੀ। ਗੋਲੀ ਮਾਰਨ ਤੋਂ ਬਾਅਦ ਜਦੋਂ ਉਹ ਮਰ ਜਾਂਦਾ, ਉਹਦੇ ਸਰੀਰ ਦੇ ਫਿਰ ਨਿੱਕੇ ਨਿੱਕੇ ਟੁਕੜੇ ਕੀਤੇ ਜਾਂਦੇ ਆ ਜਨਾਬ, ਔਰ ਉਹ ਟੁਕੜੇ ਫਿਰ ਅਗਲੇ ਦਿਨ ਸਵੇਰੇ ਉਹਦੇ ਬੇਟੇ ਨੂੰ, ਜਿਹੜਾ ਬਾਅਦ ਦੇ ਵਿੱਚ ਉਹ ਵਜ਼ੀਰ ਹੀਰਾ ਸਿੰਘ ਬਣਦਾ ਹੈ ਜਾਂ ਪ੍ਰਧਾਨ ਮੰਤਰੀ ਹੀਰਾ ਸਿੰਘ ਬਣਦਾ, ਉਹਨੂੰ ਪੇਸ਼ ਕੀਤੇ ਜਾਂਦੇ ਨੇ। ਇਹ ਵੀ ਬੜੀ ਲੰਮੀ ਕਹਾਣੀ ਹੈ, ਇਹ ਤੇ ਬਸ ਮੈਂ ਤੁਹਾਨੂੰ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਦੱਸਤਾ ਕਿ ਆਹ ਕਰਤੂਤ, ਮਤਲਬ ਕੰਮ ਹੋਇਆ ਸੀਗਾ ਉੱਥੇ। ਕੱਲ੍ਹ ਨੂੰ ਜਿਹੜੀ ਆਪਾਂ ਵੀਡੀਓ ਬਣਾਵਾਂਗੇ, ਤੁਹਾਨੂੰ ਉਹਦੇ ਵਿੱਚ ਆਪਾਂ ਇਹੋ ਹੀ ਦੇਖਾਂਗੇ ਕਿ ਇਹ ਡੋਗਰੇ ਕੌਣ ਸੀਗੇ, ਕਦੋਂ ਆਏ ਸਿੱਖ ਰਾਜ ਦੇ ਵਿੱਚ ਔਰ ਇਹਨਾਂ ਦਾ ਅੰਤ ਕਿਵੇਂ ਹੋਇਆ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।